ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਵੀ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਾਂ ਜਿਵੇਂ ਆਹ ਫਸਟ ਵਾਲਾ ਡਿਜ਼ਾਈਨ ਪਾਇਆ, ਮੈਂ ਬਣਾਉਂਦੀ ਸੀਗੀ ਤਾਂ ਮੈਂ ਕਿਹਾ ਚੱਲ ਆਪਾਂ ਇਸੇ ਤੇ ਵੀਡੀਓ ਬਣਾ ਦਿੰਦੀ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਕਿ ਮੈਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਮੈਂ ਜ਼ਿਆਦਾ ਨਹੀਂ ਕੁਛ ਬਣਾ ਸਕਦੀ, ਅਤੇ ਮੈਂ ਇਸ ਲਈ ਜਿਹੜੇ ਬਣਾਉਂਦੀ ਹੁੰਦੀ ਡਿਜ਼ਾਈਨ, ਮੈਂ ਉਹਨਾਂ 'ਤੇ ਹੀ ਦੱਸ ਦਿੰਦੀ ਹਾਂ। ਬਾਕੀ ਤੁਸੀਂ ਮੇਰੇ ਭੈਣ ਭਰਾ ਸਮਝਦਾਰ ਹੋ, ਤੁਸੀਂ ਆਪ ਹੀ ਸਮਝ ਜਾਓਗੇ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਆਹ ਵਾਲੀ, ਇਹ ਵਾਲਾ ਡਿਜ਼ਾਈਨ ਹੀ ਹੈ। ਆਹ ਦੂਜੀ ਸਿਲਾਈ 'ਚ ਬਣਿਆ ਸੀ, ਦੂਜਾ ਡਿਜ਼ਾਈਨ ਹੈ। ਦੂਜੀ ਸਿਲਾਈ ਤਾਂ ਪਲੇਨ ਕੱਢੀ ਸੀ ਆਪਾਂ। ਚਲੋ ਮੈਂ ਅੱਗੇ ਦੱਸਦੀ ਹਾਂ ਤੁਹਾਨੂੰ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ। ਆਹ ਵਾਲਾ ਕੁੰਡਾ ਬਣਾਇਆ ਇੱਕ ਵਾਰੀ, ਹੁਣ ਆਪਾਂ ਇਹਨੂੰ ਤਾਰਾਂਗੇ ਨਹੀਂ ਕੁੰਡੇ ਨੂੰ। ਅਗਲਾ ਕੁੰਡਾ ਨਾਲ ਲੈ ਕੇ ਇਹਨੂੰ ਫਿਰ ਤੋਂ ਬਣਾ ਲਾਂਗੇ। ਹੁਣ ਵੀ ਨਹੀਂ ਆਪਾਂ ਇਹਨੂੰ ਤਾਰਾਂਗੇ, ਤੀਜਾ ਕੁੰਡਾ ਲੈ ਕੇ ਨਾਲ ਬਣਾ ਲਾਂਗੇ ਆਪਾਂ। ਫਿਰ ਆਪਾਂ ਇੱਕ ਵਾਰੀ ਹੋਰ ਸਿਲਾਈ ਪਾ ਕੇ ਆਪਾਂ ਚੌਥਾ ਕੁੰਡਾ ਲੈ ਕੇ ਉਹ ਵੀ ਬਣਾ ਲਵਾਂਗੇ। ਚਲੋ ਜੀ, ਚਾਰ ਕੁੰਡੇ ਆਪਣੇ ਆ ਹੋ ਗਏ ਤੇ ਚਾਰ ਕੁੰਡੇ ਹੀ ਆਪਾਂ ਬਣਾ ਲਏ। ਤੇ ਹੁਣ ਆਪਾਂ ਇਹਨੂੰ ਤਾਰ ਦਾਂਗੇ। ਅੱਗੇ ਫਿਰ ਆਪਾਂ ਇੱਕ ਵਾਰੀ ਬਣਾਵਾਂਗੇ ਇੱਕ ਕੁੰਡਾ, ਇਹਨੂੰ ਫਿਰ ਤੋਂ ਨਹੀਂ ਤਾਰਾਂਗੇ। ਅੱਗੇ ਵਾਲਾ ਕੁੰਡਾ ਨਾਲ ਲੈ ਕੇ ਦੋ ਵਾਰੀ ਬਣਾ ਲਿਆ। ਫਿਰ ਦੋਵਾਂ ਦੇ ਨਾਲ ਤੀਜਾ ਕੁੰਡਾ ਲੈ ਕੇ ਫਿਰ ਬਣਾ ਲਿਆ। ਫਿਰ ਆਪਾਂ ਚੌਥਾ ਕੁੰਡਾ, ਤਿੰਨਾਂ ਦੇ ਨਾਲ ਚੌਥਾ ਕੁੰਡਾ ਲਵਾਂਗੇ, ਇਹਨੂੰ ਵੀ ਆਪਾਂ ਬਣਾ ਲਾਂਗੇ। ਫਿਰ ਆਪਾਂ ਚਾਰੇ ਕੁੰਡੇ ਲਾ ਦਾਂਗੇ ਸਿਲਾਈ ਤੋਂ।
ਲਓ ਜੀ, ਆਪਾਂ ਸਿੱਧੀ ਸਿਲਾਈ ਪੂਰੀ ਬਣਾ ਲਈ। ਉਲਟੀ ਸਿਲਾਈ ਆਪਾਂ ਸਾਰੇ ਕੁੰਡੇ ਉਲਟੇ ਉਲਟੇ ਬਣਾ ਲੈਣੇ ਆ। ਇਹ ਸਾਡਾ ਦੋ ਸਿਲਾਈਆਂ ਦਾ ਡਿਜ਼ਾਈਨ ਹੀ ਹੈ ਜੀ, ਚਾਰ ਚਾਰ ਕੁੰਡੇ ਆ ਅਤੇ ਦੋ ਸਿਲਾਈਆਂ ਪੈਣੀਆਂ ਜੀ। ਅਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤਾਂ ਬਹੁਤ ਸੋਹਣਾ ਬਣ ਕੇ ਆਉਂਦਾ। ਅਤੇ ਉੱਨ ਦਾ ਵੀ ਕੋਈ ਚੱਕਰ ਨਹੀਂ, ਮੈਂ ਤਾਂ ਮੋਟੀ ਉੱਨ ਸੀ, ਮੈਂ ਉਹਦੇ 'ਤੇ ਬਣਾਉਂਦੀ ਹਾਂ। ਬਰੀਕ ਉੱਨ ਹੋਵੇ, ਬਰੀਕ ਉੱਨ 'ਤੇ ਵੀ ਬਹੁਤ ਸੋਹਣਾ ਬਣਦਾ। ਉੱਨ ਜਿਹੜੀ ਵੀ ਮਰਜ਼ੀ ਹੋਵੇ, ਰੰਗ ਜਿਹੜਾ ਮਰਜ਼ੀ ਹੋਵੇ, ਹਰੇਕ ਰੰਗ 'ਤੇ ਬਹੁਤ ਸੋਹਣਾ ਬਣਦਾ ਡਿਜ਼ਾਈਨ ਇਹ।
ਮੈਂ ਤਾਂ ਸਿਲਾਈਆਂ ਲਈਆਂ ਇਸ ਉੱਨ 'ਤੇ ਤਾਂ ਇਹੀ ਸਿਲਾਈਆਂ ਚੱਲਦੀਆਂ। ਮੈਂ ਇੱਕ 6 ਨੰਬਰ ਦੀ ਲਈ, ਇੱਕ 7 ਨੰਬਰ ਦੀ। ਅਤੇ ਉੱਨ ਆਪਣੇ ਕੋਲ ਆਹ ਮੋਟੀ ਵਾਲੀ ਹੈਗੀ। ਜਿਹੜੀ ਹੁਣ ਆਪਾਂ ਦੂਜੀ ਸਿਲਾਈ ਪਾਉਣੀ ਆ, ਤੀਜੀ ਸਿਲਾਈ ਪਾਉਣੀ ਆ ਵੀ ਦੂਜਾ ਡਿਜ਼ਾਈਨ ਦੂਜਾ ਪਾਉਣਾ, ਜਿਵੇਂ ਆਹ ਵਾਲਾ ਪਾਉਣਾ। ਆਹ ਤਾਂ ਆਪਣਾ ਫਸਟ ਵਾਲਾ ਡਿਜ਼ਾਈਨ ਹੋ ਗਿਆ ਦੋਨੇ, ਆਹ ਵੀ ਆਹ ਵੀ। ਜਿਹੜਾ ਆਪਾਂ ਦੂਜਾ ਡਿਜ਼ਾਈਨ ਪਾਉਣਾ, ਉਦੋਂ ਆਪਾਂ ਦੋ ਆਹ ਕੁੰਡਾ ਤਾਰ ਕੇ ਇੱਕ ਦੋ ਕੁੰਡੇ ਸਿੱਧੇ ਬਣਾ ਲੈਣੇ ਆ, ਕਿਉਂਕਿ ਅਸੀਂ ਬਦਲਣਾ ਹੁੰਦਾ ਡਿਜ਼ਾਈਨ। ਹੁਣ ਅਸੀਂ ਆਹ ਜਿਹੜੇ ਚਾਰ ਕੁੰਡੇ ਆ, ਇਹਨਾਂ 'ਤੇ ਦੋ ਇੱਧਰੋਂ ਲੈਣੇ, ਦੋ ਇੱਧਰੋਂ, ਇਹਨਾਂ 'ਤੇ ਡਿਜ਼ਾਈਨ ਬਣੂਗਾ। ਫਿਰ ਇਹ ਬਸ ਇਸ ਤਰ੍ਹਾਂ ਬਦਲ ਕੇ ਬਣ ਜਾਂਦਾ। ਦੋ ਕੁੰਡੇ ਆਹ ਹੋ ਗਏ, ਤੀਜਾ ਆਪਾਂ ਫਿਰ ਅਗਲੇ 'ਚੋਂ ਲੈ ਲਿਆ, ਚੌਥਾ ਕੁੰਡਾ ਵੀ ਆਪਾਂ ਅਗਲੇ ਡਿਜ਼ਾਈਨ 'ਚੋਂ ਲੈ ਲਿਆ, ਚਾਰਾਂ ਕੁੰਡਿਆਂ 'ਚੋਂ। ਤਾਂ ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ। ਜੇ ਤੁਹਾਨੂੰ ਐਂ ਲੱਗਦਾ ਵੀ ਆਹ ਸਿਲਾਈ ਥੋੜ੍ਹੀ ਜਿਹੀ ਔਖੀ ਬਣਦੀ ਹੈ, ਤਾਂ ਜਦੋਂ ਆਪਾਂ ਉਲਟੀ ਸਿਲਾਈ ਬਣਾਉਂਦੇ ਹਾਂ ਤਾਂ ਇਹਦੇ 'ਤੇ ਥੋੜ੍ਹੇ ਜਿਹੇ ਕੁੰਡੇ ਆਪਾਂ ਲੂਜ ਕਰਕੇ ਪਾ ਸਕਦੇ ਹਾਂ, ਜੇ ਲੱਗਦਾ ਤਾਂ। ਨਹੀਂ ਵੈਸੇ ਇੰਨੀ ਦਿੱਕਤ ਨਹੀਂ ਆਉਂਦੀ, ਬਣੀ ਜਾਂਦੀ ਆ ਕੁੰਡੇ ਵਧੀਆ।
ਇੱਥੇ ਵੀ ਆਪਣੇ ਕੋਲ ਦੋ ਕੁੰਡੇ ਆ ਗਏ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ ਤਿੰਨੇ ਕੁੰਡੇ। ਤਿੰਨ ਕੁੰਡੇ ਆਪਣੇ ਕੋਲ ਇੱਧਰ, ਤਿੰਨ ਕੁੰਡੇ ਇੱਧਰ। ਅਗਲੀ ਵਾਰੀ ਬਣਾਉਣਾ ਜਦੋਂ ਆਪਣਾ ਇੱਥੋਂ ਹੀ ਚੱਲ ਪਊਗਾ ਫਸਟ ਤੋਂ, ਜਿਵੇਂ ਆਪਾਂ ਆਹ ਵਾਲਾ ਡਿਜ਼ਾਈਨ ਬਣਾਇਆ। ਇਸ ਤਰ੍ਹਾਂ ਬਣਦਾ ਹੁੰਦਾ ਡਿਜ਼ਾਈਨ ਇਹ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ।